ਹਮੀਦਾ ਬਾਨੋ 2 ਦਹਾਕਿਆਂ ਪਹਿਲਾਂ ਗਵਾਚੀ ਭਾਰਤੀ ਔਰਤ ਪਾ*ਕਿਸ*ਤਾਨ ਤੋਂ ਵਤਨ ਪਰਤੀ। ਮੈਂ 23 ਸਾਲ ਜਿੰਦਾ ਲਾਸ਼ ਬਣ ਕੇ ਕੱਟਿਆ। 23 ਸਾਲ ਮੈਂ ਆਪਣੀ ਜ਼ਿੰਦਗੀ ਦੇ ਇਸ ਤਰ੍ਹਾਂ ਬਿਤਾਏ ਜਿਵੇਂ ਮੈਂ ਮਰ ਚੁੱਕੀ ਹੋਵਾਂ ਤੇ ਜਿੰਦਾ ਲਾਸ਼ ਬਣ ਕੇ ਜੀਵੀ। ਮੈਨੂੰ ਕੋਈ ਪਤਾ ਨਹੀਂ ਸੀ ਕਿ ਮੈਂ ਭਾਰਤ ਪਹੁੰਚ ਵੀ ਸਕਾਂਗੀ। ਅੱਖਾਂ ਵਿੱਚ ਖੁਸ਼ੀ ਤੇ ਕੁਝ ਧੁੰਦਲੀਆਂ ਯਾਦਾਂ ਨੂੰ ਪੱਲੇ ਬੰਨ੍ਹ ਕੇ 2 ਦਹਾਕਿਆਂ ਤੋਂ ਵੱਧ ਸਮਾਂ ਪਾ*ਕਿਸ*ਤਾਨ ਬਿਤਾ ਕੇ ਭਾਰਤ ਆਪਣੇ ਘਰ ਪਹੁੰਚੀ ਹਮੀਦਾ ਬਾਨੋ ਨੇ ਇਹ ਸ਼ਬਦ ਇੱਕ ਇੰਟਰਵਿਊ ਦੇ ਵਿੱਚ ਸਾਂਝੇ ਕੀਤੇ। ਸਾਲ 2002 ਵਿੱਚ ਭਾਰਤ ਤੋਂ ਲਾਪਤਾ ਹੋਏ ਹਮੀਦਾ ਬਾਨੋ ਪਾ*ਕਿਸ*ਤਾਨ ਵਿੱਚ ਮਿਲੇ ਸਨ ਅਤੇ ਉਹਨਾਂ ਤੇ ਉਹਨਾਂ ਦੇ ਪਰਿਵਾਰ ਦੀਆਂ ਉਹਨਾਂ ਦੀ ਘਰ ਵਾਪਸੀ ਦੀਆਂ ਆਸਾਂ ਨੂੰ ਬੂਰ 16 ਸਤੰਬਰ ਨੂੰ ਉਸ ਵੇਲੇ ਪਿਆ ਜਦੋਂ ਬਾਘਾ ਅਟਾਰੀ ਬਾਰਡਰ ਰਾਹੀਂ ਵਤਨ ਪਰਤੀ। ਹਮੀਦਾ ਬਾਨੋ ਦੀ ਉਮਰ ਹੁਣ 75 ਸਾਲ ਹੈ ਅਤੇ ਉਹਨਾਂ ਨੇ 23 ਸਾਲ ਪਾ*ਕਿਸ*ਤਾਨ ਵਿੱਚ ਬਿਤਾਏ ਹਨ। ਹਮੀਦਾ ਦਾ ਜਨਮ ਕਰਨਾਟਕਾ ਵਿੱਚ ਹੋਇਆ ਸੀ ਅਤੇ ਉਹ ਬਚਪਨ ਵਿੱਚ ਹੀ ਮੁੰਬਈ ਆ ਗਏ ਸਨ। ਉਹਨਾਂ ਦਾ ਭਾਰਤੀ ਨਾਗਰਿਕਾਂ ਨਾਲ ਵਿਆਹ ਹੋਇਆ ਸੀ ਅਤੇ ਭਾਰਤ ਵਿੱਚ ਉਹਨਾਂ ਦੀਆਂ 2 ਧੀਆਂ ਹਨ। ਭਾਰਤ ਦੀ ਧਰਤੀ ਤੇ ਪੈਰ ਰੱਖਦੇ ਹਮੀਦਾ ਬਾਨੋ ਨੇ ਕਿਹਾ, ਮੈਂ ਬਹੁਤ ਖੁਸ਼ ਹਾਂ, ਹੁਣ ਆਪਣੇ ਬੱਚਿਆਂ ਵਿੱਚ ਰਹਾਂਗੀ ਖੁਸ਼ੀ ਨਾਲ। ਅਮਨ ਸੇਖਾ 2022 ਵਿੱਚ ਪਾ*ਕਿਸ*ਤਾਨ ਵਿੱਚ ਭਾਰਤੀ ਦੂਤਾਵਾਸ ਦੇ ਅਧਿਕਾਰੀਆਂ ਨੇ ਮਾਰਫੂ ਨਾਲ ਸੰਪਰਕ ਕੀਤਾ ਹੈ ਤਾਂ ਜੋ ਹਮੀਦਾ ਬਾਨੋ ਨੂੰ ਭਾਰਤ ਭੇਜਣ ਵਿੱਚ ਸਹਾਇਤਾ ਕੀਤੀ ਜਾ ਸਕੇ। ਸਾਲ 2002 ਵਿੱਚ ਹਮੀਦਾ ਬਾਨੋ ਨੂੰ ਰੋਜ਼ਗਾਰ ਦੀ ਭਾਲ ਵਿੱਚ ਸਾਊਦੀ ਅਰਬ ਜਾਣਾ ਸੀ ਤੇ ਕੁਝ ਸਮਾਂ ਉੱਥੇ ਬਿਤਾ ਕੇ ਵਾਪਸ ਭਾਰਤ ਪਰਤਣਾ ਸੀ। ਉਹ ਉਸ ਵੇਲੇ ਇੱਕ ਏਜੰਟ ਦੇ ਸੰਪਰਕ ਵਿੱਚ ਆਈ, ਜਿਨ੍ਹਾਂ ਨੇ ਉਹਨਾਂ ਨਾਲ ਦੁਬਈ ਵਿੱਚ ਰੋਜ਼ਗਾਰ ਦਿਖਾਉਣ ਦਾ ਵਾਅਦਾ ਕੀਤਾ। ਉਹਨਾਂ ਨੂੰ ਜਹਾਜ਼ ਤੇ ਚੜ੍ਹਾਇਆ ਗਿਆ ਤੇ ਦੁਬਈ ਬਜਾਏ ਉਹਨਾਂ ਨੂੰ ਪਾ*ਕਿਸ*ਤਾਨ ਦੇ ਸੂਬੇ ਲਿਜਾਇਆ ਗਿਆ। ਉਹਨਾਂ ਨੂੰ ਸਿੰਧ ਵਿੱਚ 3 ਮਹੀਨੇ ਰੱਖਿਆ ਗਿਆ। ਉਹ ਕਿਸੇ ਤਰ੍ਹਾਂ ਸਿੰਧ ਤੋਂ ਨਿਕਲਣ ਵਿੱਚ ਕਾਮਯਾਬ ਰਹੀ ਅਤੇ ਕਰਾਚੀ ਦੇ ਮੋਂਗੋਫਿਰ ਪਹੁੰਚ ਗਏ ਅਤੇ ਉੱਥੇ ਹੀ ਰਹੇ। ਮੋਂਗੋਫਿਰ ਵਿੱਚ ਉਹਨਾਂ ਨੇ ਇੱਕ ਪਾਕਿਸਤਾਨੀ ਨਾਗਰਿਕ ਸ਼੍ਰੀ ਅੱਲਾਦਾਦ ਦੇ ਘਰ ਸ਼ਰਨ ਲਈ ਅਤੇ ਬਾਅਦ ਵਿੱਚ ਉਹਨਾਂ ਦਾ ਅੱਲਾਦਾਦ ਨਾਲ ਹੀ ਵਿਆਹ ਹੋ ਗਿਆ। ਅੱਲਾਦਾਦ ਦੀ ਕੋਵਿਡ ਮਹਾਮਾਰੀ ਦੌਰਾਨ ਸਾਲ 2019 ਵਿੱਚ ਮੌਤ ਹੋ ਗਈ। ਉਹ ਕਰਾਚੀ ਵਿੱਚ ਆਪਣੇ ਮ੍ਰਿਤਕ ਪਾਕਿਸਤਾਨੀ ਪਤੀ ਦੇ ਬੱਚਿਆਂ ਨਾਲ ਰਹਿ ਰਹੇ ਸਨ। ਭਾਰਤ ਵਿੱਚ ਉਹਨਾਂ ਦੇ ਪਰਿਵਾਰ ਨੇ ਇੱਕ ਵੀਡੀਓ ਰਾਹੀਂ ਉਹਨਾਂ ਦੀ ਪਹਿਚਾਣ ਕੀਤੀ। ਇਹ ਵੀਡੀਓ ਇੱਕ ਪਾਕਿਸਤਾਨੀ ਯੂਟਿਊਬਰ ਵਲੀ ਉੱਲਾ ਮਾਰੂਫ ਨੇ 31 ਜੁਲਾਈ 2022 ਨੂੰ YouTube ਤੇ ਅਪਲੋਡ ਕੀਤੀ ਸੀ। ਵੀਡੀਓ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਹ ਭਾਰਤ ਤੋਂ ਹਨ ਅਤੇ ਉਹਨਾਂ ਨੇ ਭਾਰਤ ਵਾਪਸ ਆਉਣ ਦੀ ਅਪੀਲ ਵੀ ਕੀਤੀ। ਇਸੇ ਤਰ੍ਹਾਂ ਦੀ ਭਾਰਤ ਦੇ ਮੁੰਬਈ ਵਿੱਚ ਰਹਿਣ ਵਾਲੇ ਪੱਤਰਕਾਰ ਖਾਨਫਨ ਸ਼ੇਖ ਨੇ ਇਸ ਵੀਡੀਓ ਨੂੰ ਆਪਣੇ ਫੋਲੋਵਰ ਨਾਲ ਸਾਂਝਾ ਕੀਤਾ ਅਤੇ ਇਸ ਤਰ੍ਹਾਂ ਇਹ ਵੀਡੀਓ ਹਮੀਦਾ ਬਾਨੋ ਦੇ ਪਰਿਵਾਰ ਤੱਕ ਵੀ ਪਹੁੰਚੀ। ਉਹਨਾਂ ਦੀਆਂ ਧੀਆਂ ਨੇ ਵੀਡੀਓ ਰਾਹੀਂ ਹੀ ਆਪਣੀ ਮਾਂ ਦੀ ਪਹਿਚਾਣ ਕੀਤੀ। ਭਾਰਤ ਵਿੱਚ ਰਹਿੰਦੀ ਉਹਨਾਂ ਦੀ ਧੀ ਯਸ਼ਮੀਨ ਅਤੇ ਹੋਰ ਰਿਸ਼ਤੇਦਾਰਾਂ ਨੇ ਉਹਨਾਂ ਨਾਲ ਵੀਡੀਓ ਕਾਲ ਰਾਹੀਂ ਸੰਪਰਕ ਸਾਧਿਆ। ਮਾਰੂਫ ਨਾਲ ਇੰਟਰਵਿਊ ਵਿੱਚ ਬਾਨੋ ਨੇ ਦੱਸਿਆ ਕਿ ਉਹ ਆਪਣੇ ਪਤੀ ਦੀ ਮੌਤ ਤੋਂ ਬਾਅਦ ਭਾਰਤ ਵਿੱਚ ਆਪਣੇ 4 ਬੱਚਿਆਂ ਦੀ ਆਰਥਿਕ ਸਹਾਇਤਾ ਕਰ ਰਹੇ ਸਨ। ਉਹਨਾਂ ਨੇ ਪਹਿਲਾਂ ਦੋਹਾ, ਕਤਰ, ਦੁਬਈ ਅਤੇ ਸਾਊਦੀ ਅਰਬ ਵਿੱਚ ਬਿਨਾਂ ਕਿਸੇ ਸਮੱਸਿਆ ਦੇ ਇੱਕ ਰਸੋਈਏ ਵਜੋਂ ਕੰਮ ਕੀਤਾ ਸੀ, ਪਰ ਜਦੋਂ ਸਾਲ 2022 ਵਿੱਚ ਦੁਬਈ ਵਿੱਚ ਨੌਕਰੀ ਲਈ ਉਹਨਾਂ ਨੇ ਇੱਕ ਏਜੰਟ ਨਾਲ ਗੱਲ ਕੀਤੀ ਤਾਂ ਉਹਨਾਂ ਕੋਲ 20,000 ਰੁਪਏ ਮੰਗੇ ਗਏ, ਪਰ ਉਹਨਾਂ ਨੂੰ ਦੁਬਈ ਦੀ ਬਜਾਏ ਪਾਕਿਸਤਾਨ ਪਹੁੰਚਾ ਦਿੱਤਾ। ਹਮੀਦਾ ਦੀ ਧੀ ਯਸ਼ਮੀਨ ਨੇ ਸਾਲ 2022 ਵਿੱਚ ਇੱਕ ਪੱਤਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਹਿਲਾਂ ਜਦੋਂ ਉਹਨਾਂ ਦੇ ਮਾਂ ਵਿਦੇਸ਼ ਵਿੱਚ ਕੰਮ ਕਰਨ ਜਾਂਦੇ ਸਨ ਤਾਂ ਰੋਜ਼ਾਨਾ ਫੋਨ ਕਰਦੇ ਸਨ, ਪਰ 2002 ਵਿੱਚ ਜਦੋਂ ਉਹ ਨਿਕਲੇ ਤਾਂ ਉਹਨਾਂ ਨੇ ਕਈ ਮਹੀਨੇ ਫੋਨ ਦਾ ਇੰਤਜ਼ਾਰ ਕੀਤਾ ਤੇ ਆਖਿਰ ਉਹਨਾਂ ਨੇ ਉਸ ਏਜੰਟ ਕੋਲ ਜਿਸ ਨੇ ਉਹਨਾਂ ਨੂੰ ਭੇਜਿਆ ਸੀ। ਯਸ਼ਮੀਨ ਨੇ ਦੱਸਿਆ ਸੀ, ਉਹਨਾਂ ਦੀ ਮਾਂ ਠੀਕ ਹੈ ਅਤੇ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ। ਅਸੀਂ ਲਗਾਤਾਰ ਉਸ ਨੂੰ ਆਪਣੀ ਮਾਂ ਬਾਰੇ ਸਵਾਲ ਪੁੱਛਦੇ ਰਹੇ ਅਤੇ ਫਿਰ ਉਹ ਅਚਾਨਕ ਗਾਇਬ ਹੋ ਗਿਆ। ਵਲੀ ਉੱਲਾ ਮਾਰੂਫ ਦੇ ਉਹਨਾਂ ਦਾ ਇੰਟਰਵਿਊ ਸੋਸ਼ਲ ਮੀਡੀਆ ਉੱਤੇ ਅਪਲੋਡ ਕੀਤਾ। ਇਸੇ ਹੀ ਸਾਲ ਮੌਰੀਫ ਨਾਲ ਵੀ ਪਾਕਿਸਤਾਨ ਤੋਂ ਮਾਰੂਫ ਕਰਾਚੀ ਵਿੱਚ ਇੱਕ ਸਥਾਨਕ ਮਸਜਿਦ ਦੇ ਇਮਾਮ ਹਨ। ਉਹਨਾਂ ਨੇ ਦੱਸਿਆ ਕਿ ਹਮੀਦਾ ਬਾਨੋ ਨੂੰ ਉਹ ਤਕਰੀਬਨ 1.5 ਦਹਾਕਿਆਂ ਪਹਿਲਾਂ ਮਿਲੇ ਸੀ, ਜਦੋਂ ਉਹਨਾਂ ਨੇ ਮੁਹੱਲੇ ਵਿੱਚ ਇੱਕ ਦੁਕਾਨ ਖੋਲ੍ਹੀ ਸੀ। ਮੈਂ ਹਮੀਦਾ ਨੂੰ ਆਪਣੇ ਬਚਪਨ ਤੋਂ ਦੇਖ ਰਿਹਾ ਹਾਂ, ਉਹ ਹਮੇਸ਼ਾ ਪਰੇਸ਼ਾਨ ਦਿਖਦੀ ਸੀ। ਮਾਰੂਫ ਅੱਗੇ ਦੱਸਦੇ ਹਨ ਕਿ ਉਹ ਹਮੀਦਾ ਦੀ ਕਹਾਣੀ ਸੁਣ ਕੇ ਭਾਵੁਕ ਹੋ ਗਏ, ਪਰ ਦੋਵੇਂ ਦੇਸ਼ਾਂ ਦਰਮਿਆਨ ਤਣਾਅਪੂਰਨ ਸਬੰਧਾਂ ਕਾਰਨ ਝਿਜਕਦੇ ਰਹੇ। ਉਹਨਾਂ ਨੇ ਉਸ ਵੇਲੇ ਦੱਸਿਆ ਸੀ, ਮੇਰੇ ਦੋਸਤਾਂ ਨੇ ਮੈਨੂੰ ਭਾਰਤ ਤੋਂ ਦੂਰ ਰਹਿਣ ਲਈ ਆਖਿਆ। ਉਹਨਾਂ ਨੇ ਕਿਹਾ, ਮੈਨੂੰ ਪਰੇਸ਼ਾਨੀਆਂ ਹੋ ਸਕਦੀਆਂ ਸਨ, ਪਰ ਮੈਨੂੰ ਹਮੀਦਾ ਦੇ ਹਾਲਾਤ ਵੇਖ ਕੇ ਬੁਰਾ ਲੱਗਿਆ ਤੇ ਮੈਂ ਆਪਣੇ ਆਪ ਨੂੰ ਰੋਕ ਨਾ ਸਕਿਆ। ਜਾਣਕਾਰੀ ਮਿਲਣ ਤੇ ਇਸਲਾਮਾਬਾਦ ਵਿੱਚ ਭਾਰਤੀ ਹਾਈ ਕਮਿਸ਼ਨ ਨੇ ਵਿਲਾ ਉਲਾ ਮਾਫਿਰ ਨਾਲ ਸੰਪਰਕ ਕੀਤਾ ਤੇ ਹਮੀਦਾ ਬਾਨੋ ਨਾਲ ਗੱਲ ਕੀਤੀ। ਮਾਰੂਫ ਨੇ ਦੱਸਿਆ ਕਿ ਪਾਕਿਸਤਾਨ ਵਿੱਚ ਸਥਿਤ ਭਾਰਤੀ ਦੂਤਾਵਾਸ ਦੇ ਅਧਿਕਾਰੀਆਂ ਨੇ ਉਹਨਾਂ ਨਾਲ ਸੰਪਰਕ ਕੀਤਾ ਹੈ ਤੇ ਹਮੀਦਾ ਬਾਨੋ ਨਾਲ ਗੱਲ ਕਰਵਾਉਣ ਦੀ ਬੇਨਤੀ ਵੀ ਕੀਤੀ ਹੈ ਤਾਂ ਕਿ ਉਹਨਾਂ ਨੂੰ ਭਾਰਤ ਭੇਜਣ ਵਿੱਚ ਸਹਾਇਤਾ ਕੀਤੀ ਜਾ ਸਕੇ। ਹਮੀਦਾ ਨੇ ਦੱਸਿਆ ਕਿ ਉਹ ਕਰਾਚੀ ਵਿੱਚ ਸਨ ਅਤੇ ਉਹ ਭਾਰਤ ਵਾਪਸ ਜਾਣਾ ਚਾਹੁੰਦੇ ਹਨ। ਹਮੀਦਾ ਬਾਨੋ ਨੇ ਭਾਰਤ ਵਾਪਸੀ ਦੀ ਬੇਨਤੀ ਕੀਤੀ। ਇਸਲਾਮਾਬਾਦ ਵਿੱਚ ਭਾਰਤੀ ਹਾਈ ਕਮਿਸ਼ਨ ਨੇ ਹਮੀਦਾ ਬਾਨੋ ਨਾਲ ਸੰਬੰਧਿਤ ਦਸਤਾਵੇਜ਼, ਮੁੰਬਈ ਵਿੱਚ ਜਾਰੀ ਰਾਸ਼ਨ ਕਾਰਡ, ਹਮੀਦਾ ਬਾਨੋ ਦੀਆਂ ਦੋ ਧੀਆਂ ਦਾ ਆਧਾਰ ਕਾਰਡ ਮੰਤਰਾਲੇ ਨਾਲ ਸਾਂਝਾ ਕੀਤਾ। ਭਾਰਤੀ ਵਿਦੇਸ਼ ਮੰਤਰਾਲੇ ਨੇ ਭਾਰਤੀ ਗ੍ਰਹਿ ਮੰਤਰਾਲੇ ਨੂੰ ਰਾਸ਼ਟਰੀਅਤਾ ਦੀ ਪੁਸ਼ਟੀ ਲਈ ਬੇਨਤੀ ਕੀਤੀ। ਇਸ ਵਿਚਾਲੇ ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਨੇ ਪੁਸ਼ਟੀ ਕੀਤੀ ਕਿ ਹਮੀਦਾ ਬਾਨੋ ਪਾਕਿਸਤਾਨੀ ਨਾਗਰਿਕ ਨਹੀਂ ਸਨ।
ਭਾਰਤੀ ਵਿਦੇਸ਼ ਮੰਤਰਾਲੇ ਨੇ ਪੁਲਿਸ ਇੰਸਪੈਕਟਰ ਆਈ ਬ੍ਰਾਂਚ CID Mumbai ਦੀ ਰਿਪੋਰਟ ਦੇ ਆਧਾਰ ਤੇ ਦੱਸਿਆ ਕਿ ਹਮੀਦਾ ਬਾਨੋ ਭਾਰਤੀ ਨਾਗਰਿਕ ਹਨ। ਇਸਲਾਮਾਬਾਦ ਸਥਿਤ ਭਾਰਤੀ ਹਾਈ ਕਮਿਸ਼ਨ ਵੱਲੋਂ ਭਾਰਤੀ ਵਿਦੇਸ਼ ਮੰਤਰਾਲੇ ਨੇ 18 ਅਕਤੂਬਰ 2024 ਨੂੰ ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਨੂੰ ਹਮੀਦਾ ਬਾਨੋ ਦੀ ਭਾਰਤੀ ਨਾਗਰਿਕ ਦੀ ਪੁਸ਼ਟੀ ਕੀਤੀ। ਹਮੀਦਾ ਬਾਨੋ ਦੱਸਦੇ ਹਨ ਕਿ ਜਦੋਂ ਤੱਕ ਉਹਨਾਂ ਦੇ ਪਤੀ ਜਿੰਦੇ ਸਨ, ਉਹਨਾਂ ਦਾ ਗੁਜ਼ਾਰਾ ਚੰਗਾ ਹੋ ਰਿਹਾ ਸੀ, ਪਰ ਪਤੀ ਦੇ ਗੁਜ਼ਰ ਜਾਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਬਦਲ ਗਈ। ਉਹ ਦੱਸਦੇ ਹਨ ਕਿ ਉਹਨਾਂ ਦੇ ਪਤੀ ਦੇ ਬੱਚੇ ਬੇਰੁਜ਼ਗਾਰ ਹਨ, ਉਹਨਾਂ ਦਾ ਪਰਿਵਾਰ ਹੈ, ਜਿਸ ਕਾਰਨ ਹੁਣ ਉਹ ਹਮੀਦਾ ਦਾ ਬੋਝ ਨਹੀਂ ਚੁੱਕ ਸਕਦਾ। ਮੇਰੇ ਪਤੀ ਰੇਹੜੀ ਚਲਾਉਂਦੇ ਸਨ, ਪਰ ਕਦੇ ਵੀ ਮੈਨੂੰ ਕਿਸੇ ਗੱਲ ਦਾ ਦੁੱਖ ਨਹੀਂ ਹੋਣ ਦਿੱਤਾ। ਪਰ ਬੱਚਿਆਂ 'ਚ ਇਹ ਲਗਾਵ ਨਹੀਂ ਹੈ। ਉਹ ਨਵੀਂ ਨਸਲ ਹੈ, ਸੋਚਦੇ ਹਨ ਕਿ ਅਸੀਂ ਜੋ ਵੀ ਕਮਾਈਏ ਤੇ ਆਪ ਹੀ ਖਾਈਏ ਅਤੇ ਆਪਣੇ ਹੀ ਪਾਲਣ ਪੋਸ਼ਣ ਕਰੀਏ। ਉਹਨਾਂ ਦੀ ਸੋਚ ਹੈ ਕਿ ਵਿਆਹ ਵਲੀਦ ਨੇ ਕੀਤਾ ਸੀ, ਹੁਣ ਅਸੀਂ ਇਹਨਾਂ ਦਾ ਬੋਝ ਕਿਉਂ ਚੁੱਕੀਏ? ਪਰ ਫਿਰ ਵੀ ਮੈਂ ਉਹਨਾਂ ਨੂੰ ਦੁਆ ਦਿੰਦੀ ਹਾਂ, ਉਹਨਾਂ ਨੇ ਮੈਨੂੰ ਘਰੋਂ ਬਾਹਰ ਨਹੀਂ ਕੱਢਿਆ। ਰੱਬ ਉਹਨਾਂ ਦੀ ਕਮਾਈ 'ਚ ਬਰਕਤ ਪਾਵੇ। ਹਮੀਦਾ ਬਾਨੋ ਅੱਗੇ ਕਹਿੰਦੇ ਹਨ ਕਿ ਉਹ ਭਾਰਤ ਜਾ ਕੇ ਵੀ ਕਿਸੇ ਦੇ ਸਿਰ ਦਾ ਬੋਝ ਬਣ ਕੇ ਨਹੀਂ ਰਹਿਣਗੇ। ਮੈਂ ਮੁੰਬਈ ਜਾ ਕੇ ਕੋਈ ਦੁਕਾਨ ਖੋਲ੍ਹ ਲਵਾਂਗੀ ਜਾਂ ਕੋਈ ਕੰਮ ਕਰ ਲਵਾਂਗੀ। ਇੱਥੇ ਔਰਤ ਦੇ ਕੰਮ ਕਰਨ ਨੂੰ ਐਬ ਸਮਝਦੇ ਹਨ, ਪਰ ਭਾਰਤ 'ਚ ਮਹਿਲਾਵਾਂ ਵੀ ਕੰਮ ਕਰਦੀਆਂ ਹਨ। ਹਾਲਾਂਕਿ ਉੱਥੇ ਮੇਰੇ ਭਰਾ, ਭੈਣ, ਬੱਚੇ ਹਨ, ਪਰ ਮੈਂ ਕਿਸੇ ਤੋਂ ਵੀ ਬੋਝ ਨਹੀਂ ਬਣਨਾ ਚਾਹੁੰਦੀ। ਉਹਨਾਂ ਦਾ ਕਹਿਣਾ ਹੈ, ਮੈਂ ਸ਼ੁਕਰਗੁਜ਼ਾਰ ਹਾਂ ਭਾਰਤ ਅਤੇ ਪਾਕਿਸਤਾਨ ਦੀ ਹਕੂਮਤ ਦਾ, ਜਿਨ੍ਹਾਂ ਨੇ ਇਸ ਮਸਲੇ ਤੇ ਆਪਣੀ ਸਿਆਸਤ ਦਾ ਅਸਰ ਨਹੀਂ ਪੈਣ ਦਿੱਤਾ। ਉਹਨਾਂ ਨੇ ਹਮੀਦਾ ਨੂੰ ਇੱਕ ਇਨਸਾਨ ਵਾਂਗ ਦੇਖਿਆ, ਉਸ ਦੇ ਦਰਦ ਨੂੰ ਮਹਿਸੂਸ ਕੀਤਾ ਤੇ ਵਾਪਸ ਉਸ ਦੇ ਵਤਨ ਪਹੁੰਚਣ 'ਚ ਰਲ ਕੇ ਮਦਦ ਕੀਤੀ। ਇਹ ਇਨਸਾਨੀਅਤ ਦੀ ਫਤਿਹ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਕਿ ਇੱਕ ਲੇਡੀਜ਼, ਇੱਕ ਔਰਤ ਭਾਰਤ ਦੀ ਜੋ 23 ਸਾਲ ਪਾਕਿਸਤਾਨ ਦੇ ਵਿੱਚ ਕੱਢ ਕੇ ਆਈ ਹੈ, ਇੰਨੀ ਦਰਦ ਭਰੀ ਕਹਾਣੀ, ਅਜਿਹਾ ਰੱਬ ਕਿਸੇ ਨਾਲ ਵੀ ਨਾ ਕਰੇ। ਸੋ ਬਾਕੀ ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।